ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ।
ਉਹ ਗੱਲ ਗੱਲ ਤੇ ਝਿੜਕਾਂ ਮਾਰਦਾ ਵੇ, ਮਾਰਦਾ ਵੇ, ਮਾਰਦਾ ਵੇ, ਗੱਲ ਗੱਲ ਤੇ ਝਿੜਕਾਂ ਮਾਰਦਾ ਵੇ।
ਇੱਕ ਜੀ ਦਾ ਘਰਾਂ ਦੇ ਵਿੱਚ ਜਾਣਾ ਹੈ ਨਾ, ਵੀ ਸਾਨੂੰ ਪਤਾ ਵੀ ਮੇਰੇ ਵੀ ਬ੍ਰਦਰ ਦੀ ਡੈਥ ਹੋ ਗਈ ਸੀ, ਸਾਨੂੰ ਪਤਾ ਵੀ ਉਹ ਘਟਨਾ ਕਿਤੇ ਨਾ ਕਿਤੇ ਸਾਨੂੰ ਰੜਕਦੀਆਂ ਰਹਿੰਦੀਆਂ ਹੁੰਦੀਆਂ, ਅਤੇ ਉਹਨਾਂ ਲਈ ਤਾਂ ਬਹੁਤ ਵੱਡਾ, ਕਿਉਂਕਿ ਬਹੁਤ ਵੱਡਾ ਦੁੱਖ ਹੈ। ਉਸ ਬੰਦੇ ਨੇ ਕਦੇ ਨੌਨ ਵੈਜ ਨਹੀਂ ਸੀ ਖਾਧਾ ਹੈ ਨਾ, ਸਰੀਰ ਐਨ ਵਧੀਆ ਰੱਖਿਆ ਹੋਇਆ ਸੀ।
ਠੀਕ ਹੈ ਜੀ।
ਉਹ ਡੌਲਾ ਕਦੇ ਦੇਖਿਆ ਹੀ ਨਹੀਂ ਸੀ ਅਸੀਂ ਇੱਦਾਂ ਦਾ, ਐਨਾ ਡੌਲਾ ਉਹਨਾਂ ਦਾ ਵੱਡਾ ਸੀ।
ਹੂੰ। ਤੁਸੀਂ ਵੀ ਵਿੱਚ ਜੇ ਹੁਣ ਅਸਲੇ ਜਿਹੇ ਵਾਲੇ ਕੱਢੇ ਦੋ ਚਾਰ, ਇਹ ਇਹ ਮਜਬੂਰੀ ਬਣ ਗਈ ਸੀ ਕਿ ਕੀ ਸੀਗਾ ਚੱਕਰ?
ਨਹੀਂ ਚੱਲਦੇ ਆ, ਪਰ ਆਪਾਂ ਨੇ ਰੱਖਿਆ ਰੁੱਖਿਆ ਹੈ ਨਹੀਂ ਕਦੇ ਅਸਲਾ, ਅਤੇ ਚੱਲਦਾ ਰਹਿੰਦਾ ਤਾਂ ਚਲੋ ਰੂਟੀਨ 'ਚ ਆਇਆ।
Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪੰਜਾਬੀਆਂ ਦੇ ਵਿੱਚ ਆਪਣੇ ਗੀਤਾਂ ਦੇ ਨਾਲ ਹਰ ਇੱਕ ਪੰਜਾਬੀ ਦੇ ਮਨ ਨੂੰ ਭਾਉਣ ਵਾਲਾ ਕਲਾਕਾਰ, ਜਿਸ ਦੇ ਗੀਤ ਅੱਜ ਵੀ ਤਾਜ਼ੇ ਨੇ ਤੇ ਐਂ ਲੱਗਦਾ ਕਿ ਜਵਾਨੀ ਉਹਨਾਂ ਤੇ ਹੁਣੇ-ਹੁਣੇ ਆਈ ਆ। ਮੇਰੇ ਨਾਲ ਨੇ ਜੈਲੀ। ਜੈਲੀ ਬਾਈ ਹਮੇਸ਼ਾ ਆਪਣੇ ਗੀਤਾਂ ਦੇ ਲਈ ਜਾਣੇ ਜਾਂਦੇ ਨੇ। ਹੁਣ ਕੀ ਕੁਝ ਨਵਾਂ ਲੈ ਕੇ ਆ ਰਹੇ ਨੇ, ਇਹ ਸਾਰੀਆਂ ਗੱਲਾਂ ਬਾਤਾਂ ਬਾਈ ਤੋਂ ਕਰਨੀਆਂ ਨੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ, ਕੀ ਹਾਲ ਚਾਲ, ਠੀਕ ਹੋ?
ਬਹੁਤ ਵਧੀਆ ਜੀ।
ਸੋ ਨਵਾਂ ਗੀਤ ਅੱਜ ਅਸੀਂ ਪੋਸਟਰ ਰਿਲੀਜ਼ ਕੀਤਾ ਉਹਦਾ, ਅਤੇ ਕਲੀਆਂ ਦੇ ਬਾਦਸ਼ਾਹ ਜਨਾਬ ਕੁਲਦੀਪ ਮਾਨ ਸਾਹਿਬ, ਉਹਨਾਂ ਦੀ ਕੰਪਨੀ ਹੈ, ਉਹਨਾਂ ਦਾ ਸਾਰਾ ਪਰਿਵਾਰ, ਜੁੱਦੀ ਬਾਈ ਹੁਣੀ, ਸ਼ਕਤੀ ਭੈਣ ਹੁਣੀ ਅਤੇ ਮਾਤਾ ਹੁਣੀ ਸਾਰੇ, ਅਤੇ ਉਹਨਾਂ ਦੇ ਨਾਂ ਨੂੰ ਜਿਉਂਦਾ ਰੱਖਣ ਲਈ, ਵੈਸੇ ਤਾਂ ਉਹਨਾਂ ਦਾ ਬਹੁਤ ਮੁਕਾਮ ਬਹੁਤ ਵੱਡਾ, ਪਰ ਫਿਰ ਵੀ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਰੱਖਣ ਲਈ ਉਹਨਾਂ ਨੇ ਮਾਣਕ ਮਿਊਜ਼ਿਕ ਕੰਪਨੀ ਨੂੰ ਲਾਂਚ ਕੀਤੀ ਹੈ।
ਜੀ ਠੀਕ ਹੈ। ਹੂੰ ਹੂੰ ਜੀ
ਅਤੇ ਮੇਰਾ ਪਹਿਲਾ ਗੀਤ ਹੈ ਇਸ ਕੰਪਨੀ ਦੇ ਵਿੱਚ, ਅਤੇ ਹੋਰ ਵੀ ਆਉਣਗੇ ਬਹੁਤ।
ਠੀਕ ਹੈ। ਮੈਂ ਚਾਹੁੰਦਾ ਮਾਣਕ ਸਾਹਿਬ ਦਾ ਕੋਈ ਗੀਤ ਜੇ ਤੁਸੀਂ ਸੁਣਾਉਣਾ ਚਾਹੁੰਦੇ ਹੋ ਤਾਂ ਉਹ ਵੀ ਜ਼ਰੂਰ ਸੁਣਾਓ, ਕਿਉਂਕਿ ਉਹਨਾਂ ਦੇ ਗੀਤ ਅਮਰ ਨੇ ਤੇ ਉਹਨਾਂ ਦਾ ਕੋਈ ਵੀ ਗੀਤ ਤੁਹਾਡੇ ਅੰਦਾਜ਼ 'ਚ।
ਹਾਂਜੀ ਹਾਂ, ਚਲੋ ਸ਼ੁਰੂਆਤ ਆਪਾਂ ਇੱਥੇ ਹੀ ਕਰਦੇ ਹਾਂ ਫਿਰ।
ਹਾਂ,
ਹੋ ਰਾਂਝਾ ਜੋਗੀ ਹੋ ਗਿਆ, ਕੰਨੀ ਮੁੰਦਰਾਂ ਪਾਈਆਂ, ਰਾਂਝਾ ਜੋਗੀ ਹੋ ਗਿਆ, ਕੰਨੀ ਮੁੰਦਰਾਂ ਪਾਈਆਂ, ਹੋ ਚੌਧਰ ਛੱਡੀ ਪਿੰਡ ਦੀ, ਛੱਡੀਆਂ ਪਰਜਾਈਆਂ, ਹੋ ਦਿਲ ਵਿੱਚ ਰਾਂਝੇ ਚਾਕ ਦੀ ਪਈ ਯਾਦ ਸਤਾਵੇ, ਘਰ ਖੇੜਿਆਂ ਦਾ ਹੀਰ ਨੂੰ ਪਿਆ ਵੱਢ ਵੱਢ ਖਾਵੇ।
ਕਿਆ ਬਾਤ ਹੈ ਬਾਈ। ਇੱਕ ਗੱਲ ਆ, ਜਿਹੜੇ ਪੁਰਾਣੇ ਕਲਾਕਾਰ ਸੀ ਜਾਂ ਤੁਹਾਡੇ ਦੌਰ ਦੇ ਕਲਾਕਾਰ ਸੀ, ਉਹ ਬੜੇ ਮਿਲਣਸਾਰ ਸੀ।
ਜੀ
ਅੱਜ ਜਦੋਂ ਅਸੀਂ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਕਲਾਕਾਰਾਂ ਦੇ ਵਿੱਚ ਬਾਊਂਸਰ ਕਲਚਰ ਜਾਂ ਹੋਰ ਕਲਚਰ ਵੀ ਆ ਜਾਂਦਾ। ਤਾਂ ਤੁਸੀਂ ਕੀ ਮੰਨਦੇ ਹੋ ਵੀ ਹੁਣ ਦੇ ਕਲਾਕਾਰਾਂ ਦੇ ਵਿੱਚ ਇੰਨਾ ਫਰਕ ਕਿਉਂ ਪੈ ਗਿਆ? ਤੁਹਾਡੇ ਕਲਾਕਾਰਾਂ ਨੂੰ ਪੰਜਾਬੀ ਦੇ ਵਿੱਚ ਕਹਿ ਦਈਏ ਕੋਈ ਸਰੋਤਾ ਅਖਾੜੇ ਤੋਂ ਬਾਅਦ ਵੀ ਬਾਂਹ ਫੜ ਕੇ ਰੋਕ ਲਏ ਤਾਂ ਰੁਕ ਜਾਂਦੇ ਆ, ਹੁਣ ਕਿਤੇ ਨਾ ਕਿਤੇ ਧੱਕਾ ਮੁੱਕੀ ਵਾਲਾ ਦੌਰ।
ਜੀ ਦੇਖੋ, ਪਹਿਲਾਂ ਜਿੱਦਾਂ ਮਾਣਕ ਸਾਹਿਬ ਜੇ ਮਾੜੀ ਜਿਹੀ ਬੜਕ ਜਿਹੀ ਮਾਰ ਦਿੰਦੇ ਤੇ ਨਾ, ਬੰਦੇ ਪਾਸੇ ਹਟ ਜਾਂਦੇ, ਚੁੱਪ ਕਰਕੇ ਬੈਠ ਜਾਂਦੇ ਹੁੰਦੇ ਸੀ ਨਾ।
ਹੂੰ
ਉਹਨਾਂ ਦਾ ਰਸੂਖ ਹੀ ਹੋਰ ਹੁੰਦਾ ਸੀ ਨਾ। ਕਲਾਕਾਰ ਜਿਹੜੇ ਸੀਨੀਅਰ ਸੀ ਬਹੁਤ ਜ਼ਿਆਦਾ, ਅਤੇ ਉਹਨਾਂ ਦੀ ਦਿੱਖ ਇੱਦਾਂ ਦੀ ਬਣੀ ਹੁੰਦੀ ਸੀ ਵੀ ਲੋਕ ਪਿਆਰ ਇੰਨਾ ਕਰਦੇ ਸੀ ਵੀ ਹਾਂ ਵੀ ਉਹਨਾਂ ਨੂੰ ਰੁਕਣਾ ਪੈਂਦਾ ਸੀ, ਕੋਈ ਗੱਲ ਨਹੀਂ, ਕਿਉਂਕਿ ਧੱਕਾ ਮੁੱਕੀ ਵਾਲਾ ਕੰਮ ਹੁੰਦਾ ਨਹੀਂ ਸੀ।
ਹੂੰ ਜੀ
ਅੱਜ ਕੱਲ੍ਹ ਥੋੜ੍ਹਾ ਜਿਹਾ ਇਹ ਜ਼ਿਆਦਾ ਕੰਮ ਹੋ ਗਿਆ, ਅੱਜ ਕੱਲ੍ਹ ਤਾਂ ਹਰੇਕ ਦੇ ਹੱਥ 'ਚ ਫੋਨ ਹੈ ਅਤੇ ਹਰੇਕ ਕਹਿੰਦਾ ਸੈਲਫੀ ਲੈਣੀ, ਅਸੀਂ ਇੱਦਾਂ ਕਰਨਾ।
ਹੂੰ
ਚਲੋ ਕਰਦੇ ਤਾਂ ਪਿਆਰੇ ਹੁੰਦੇ ਹਾਂ, ਥੋੜ੍ਹਾ ਜਿਹਾ ਉਹਦਾ ਨਜ਼ਰੀਆ ਗਲਤ ਜਿਹਾ ਹੋ ਜਾਂਦਾ, ਤਾਂ ਕਰਕੇ ਥੋੜ੍ਹਾ ਜਿਹਾ ਉਲਝਾ ਜਿਹਾ ਪੈ ਜਾਂਦਾ, ਤਾਂ ਕਰਕੇ ਬਾਊਂਸਰਾਂ ਬੂੰਸਰਾਂ ਵਾਲਾ ਸਾਰਾ ਕੁਝ ਰੱਖਣਾ ਪੈਂਦਾ।
ਹੂੰ ਠੀਕ ਹੈ। ਪਰ ਬਾਈ ਇੱਕ ਗੱਲ ਆ, ਖਾਂਦੇ ਕੀ ਹੋ, ਐਸਾ ਕੀ ਤੁਹਾਡੇ ਕੋਲੇ ਰਾਜ ਆ? ਆਮ ਤੌਰ ਤੇ ਕਲਾਕਾਰਾਂ ਦਾ ਨਾ ਜਦੋਂ ਦੇਖਦੇ ਆ ਦੋ ਕੁ ਗਾਣੇ ਹਿੱਟ ਹੋ ਜਾਂਦੇ ਆ, ਦਾੜੀ ਵੀ ਚਿੱਟੀ ਜਿਹੀ ਹੋ ਜਾਂਦੀ ਹੈ ਤੇ ਢਿੱਡ ਜਿਹਾ ਵੀ ਨਿਕਲਿਆ ਹੁੰਦਾ। ਤੁਸੀਂ ਆਪਦੇ ਆਪ ਨੂੰ ਬੜਾ ਫਿੱਟ ਜਿਹਾ ਰੱਖਿਆ ਹੋਇਆ, ਐਸਾ ਕੀ ਆ ਤੁਹਾਡੇ ਗਾਣੇ ਵੀ ਪੂਰੇ ਚੱਲਦੇ ਆ ਤੇ ਤੁਹਾਡੀ ਸਿਹਤ ਵੀ ਕਾਇਮ ਆ?
ਦੇਖੋ, ਮੈਂ ਸ਼ੁਰੂ ਤੋਂ ਹੀ ਇੱਦਾਂ ਦਾ ਹੀ ਰਿਹਾ, ਵਿੱਚ ਨੂੰ ਮੈਂ ਹਲਕਾ ਜਿਹਾ ਹੋ ਗਿਆ ਥੋੜ੍ਹਾ ਜਿਹਾ, ਮੈਨੂੰ ਪਛਾਣਨਾ ਬੰਦ ਕਰ ਗਏ ਸੀ ਲੋਕੀ।
ਅੱਛਾ,
ਅਤੇ ਸਿੰਪਲ ਖਾਣਾ ਪੀਣਾ, ਕੋਈ ਉਹ ਨਹੀਂ ਹੈ, ਬਸ ਬਸ ਦੁਆਵਾਂ ਹੀ ਆ ਤੁਹਾਡੀਆਂ ਜਿਹੜੀਆਂ ਜਿਉਂਦਾ ਰੱਖਦੀਆਂ, ਸਰਜੀਤ ਰੱਖਦੀਆਂ।
ਠੀਕ ਹੈ। ਅੱਛਾ ਬਾਈ, ਕਦੇ ਕਦੇ ਨਾ ਮੈਂ ਬਾਲੀਵੁੱਡ ਦੀਆਂ ਵੀ ਇੰਟਰਵਿਊਜ਼ ਅਸੀਂ ਸੁਣਦੇ ਰਹਿੰਦੇ ਹਾਂ, ਉਹ ਕਹਿੰਦੇ ਵੀ ਜਦੋਂ ਚੜ੍ਹਾਈ ਹੁੰਦੀ ਹੈ ਤਾਂ ਉਦੋਂ ਬੰਦਾ ਦੁਨੀਆ ਨੂੰ ਭੁੱਲ ਜਾਂਦਾ, ਫਿਰ ਜਦੋਂ ਕਦੇ ਨਾ ਕਿਤੇ ਲੋਕ ਥੋੜ੍ਹਾ ਘੱਟ ਪਿਆਰ ਕਰਦੇ ਆ ਤਾਂ ਬੰਦਾ ਡਿਪਰੈਸ਼ਨ ਦਾ ਸ਼ਿਕਾਰ ਵੀ ਹੋ ਜਾਂਦਾ।
ਹੂੰ ਹੂੰ ਹੂੰ
ਜਦੋਂ ਇੱਕ ਟਾਈਮ ਸੀ ਤੁਹਾਡੇ ਗਾਣੇ ਚਾਰੇ ਪਾਸੇ ਚੱਲਦੇ ਸੀ, ਫਿਰ ਵਿੱਚ ਜੀ ਇਹੋ ਜਿਹਾ ਦੌਰ ਆਇਆ ਜਦੋਂ ਜੈਲੀ ਘੱਟ ਦਿਖਣ ਲੱਗਿਆ, ਤਾਂ ਉਹ ਚੀਜ਼ ਦੇ ਵਿੱਚ ਕਦੇ ਮਨ ਦੇ ਵਿੱਚ ਆਇਆ ਕੋਈ ਖਿਆਲ ਜਾਂ ਡਿਪਰੈਸ਼ਨ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਤੁਹਾਨੂੰ ਘੇਰਿਆ, ਜਾਂ ਫਿਰ ਚੜ੍ਹਦੀ ਕਲਾ 'ਚ ਰਹੇ?
ਹੂੰ। ਨਹੀਂ ਨਹੀਂ, ਹਰੇਕ ਬੰਦੇ ਨੂੰ ਆਪਦੇ ਉਹ ਪਤਾ ਹੁੰਦਾ ਆਪਣੇ ਆਪ ਦਾ ਵੀ ਹਾਂ ਵੀ ਚਲੋ ਕੋਈ ਕੋਈ ਘਟਨਾ ਨਾ ਐਸੀ ਹੋ ਜਾਵੇ, ਹੈ ਨਾ, ਤੁਹਾਡਾ ਸਰੀਰ ਠੀਕ ਹੈ, ਤੁਸੀਂ ਤੰਦਰੁਸਤ ਹੈ।
ਹੂੰ
ਬਾਕੀ ਇਹ ਤਾਂ ਲਹਿੰਦੇ ਢਲਦੇ ਪਰਛਾਵੇਂ ਨੇ, ਹੈ ਨਾ, ਚੱਲਦੇ ਰਹਿੰਦੇ, ਕਿਉਂਕਿ ਕੋਈ ਵੀ ਸੂਈ ਬਾਰਾਂ 'ਤੇ ਨਹੀਂ ਟਿਕਦੀ ਹੁੰਦੀ ਕਦੇ ਵੀ, ਉਹਨੇ ਘੁੰਮ ਕੇ ਫੇਰ ਆਉਣਾ ਬਾਰਾਂ 'ਤੇ ਹੀ, ਦੁਬਾਰਾ ਫੇਰ ਉਹਨੇ ਘੁੰਮਣਾ ਹੀ ਘੁੰਮਣਾ ਹੈ ਨਾ।
ਹੂੰ ਠੀਕ ਹੈ।
ਇਹ ਚਾਲ ਸਮੇਂ ਦੀ ਚਾਲ ਹੈ।
ਹੂੰ
ਨਵਿਆਂ ਨੇ, ਕਿਉਂਕਿ ਅਸੀਂ ਵੀ ਕਦੇ ਨਵੇਂ ਸੀ, ਹੈ ਨਾ, ਹੋਰ ਨਵਿਆਂ ਨੂੰ ਵੀ ਰਸਤਾ ਮਿਲਣਾ, ਅਤੇ ਹਰੇਕ ਬੰਦਾ ਸਟੇਬਲ ਨਹੀਂ ਰਹਿੰਦਾ ਹੈ।
ਹੂੰ
ਚਲੋ ਮੌਕੇ ਸਿਰ ਵੀ ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਜਿਹਨੂੰ ਉਹਨੇ ਜਿੰਨਾ ਕੁ ਦੇਣਾ ਉਨਾ ਕੁ ਦੇ ਹੀ ਦੇਣਾ।
ਅੱਛਾ, ਪਰ ਬਈ ਇਹ ਇਹ ਤੁਹਾਡੀ ਮੈਨੂੰ ਲੱਗਦਾ ਬਹੁਤ ਚੰਗੀ ਗੱਲ ਆ, ਦਰਸ਼ਕਾਂ ਨੂੰ ਵੀ ਵਧੀਆ ਲੱਗਦੀ। ਤੁਸੀਂ ਗੀਤਾਂ ਦੀ ਬਹੁਤ ਸਮਝ ਰੱਖਦੇ ਹੋ। ਤੁਹਾਡਾ ਜਾਨ ਜਾਨ ਗਾਣ ਗੱਲ ਗੱਲ ਕਰੀਏ, ਦਿਲ ਦੇ ਫਰੇਮ, ਉਹ ਅੱਜ ਵੀ ਮੁੰਡਿਆਂ ਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਨੇ, ਕਿਉਂਕਿ ਉਹ ਕਾਫੀ ਟਾਈਮ ਦੇ ਗਾਣੇ ਨੇ।
ਜੀ ਜੀ।
ਤਾਂ ਲੱਗਦਾ ਹੈਗਾ ਵੀ ਇਹ ਚੀਜ਼ ਵੀ ਕਲਾਕਾਰ ਨੂੰ ਅੱਗੇ ਲੈ ਕੇ ਜਾਂਦੀ ਹੈ, ਸਹੀ ਚੋਣ, ਸਹੀ ਟੀਮ ਹੋਣੀ।
ਦੇਖੋ, ਸਹੀ ਗੀਤ ਚੁਣਿਆ ਹੋਵੇ, ਸਹੀ ਉਹਦੀ ਕੰਪੋਜੀਸ਼ਨ ਹੋਵੇ, ਮਿਊਜ਼ਿਕ ਵਧੀਆ ਹੋਵੇ ਔਰ ਉਹਦੀ ਵੀਡੀਓ ਵਧੀਆ ਹੋਵੇ, ਅਤੇ ਜਿਹੜਾ ਮੇਨ ਉਹ ਆ ਵੀ ਉਹ ਲੋਕਾਂ ਚਾਰੀ 'ਚ ਪਹੁੰਚ ਜਾਵੇ ਗਾਣਾ। ਅੱਜ ਕੱਲ੍ਹ ਤਾਂ ਇਹੀ ਹੈ, ਕਿਉਂਕਿ ਪਹਿਲਾਂ ਤਾਂ ਇੱਕ ਟੇਪ ਦਾ ਬਹੁਤ ਉਹ ਰਹਿੰਦਾ ਸੀ, ਇੰਤਜ਼ਾਰ ਰਹਿੰਦਾ ਹੁੰਦਾ ਸੀ, ਹੈ ਨਾ, ਦਰਸ਼ਕਾਂ ਨੂੰ ਵੀ ਟੇਪ ਆਉਣੀ, ਅੱਠ ਗੀਤ ਆਉਣੇ, ਉਹਦੇ 'ਚੋਂ ਅੱਠਾਂ ਦੇ ਅੱਠ ਗੀਤ ਜੇ ਚੇਤੇ ਹੁੰਦੇ ਸੀ, ਸਾਲ ਬਾਅਦ ਟੇਪ ਆਉਣੀ ਹੈ।
ਹੂੰ ਹੂੰ ਹੂੰ
ਅਤੇ ਅੱਜ ਕੱਲ੍ਹ ਜਾਣੀ ਜ਼ੋਰ ਜ਼ਿਆਦਾ ਲਾਉਣਾ ਪੈਂਦਾ, ਇੱਕ ਗੀਤ 'ਤੇ ਵੀ ਉਨਾ ਹੀ ਜ਼ੋਰ ਲੱਗ ਜਾਂਦਾ ਕਈ ਵਾਰੀ।
ਠੀਕ ਹੈ।
ਹੁਣ ਜੁੱਤੀ ਥੱਲੇ ਅੱਜ ਆਪਾਂ ਪੋਸਟਰ ਰਿਲੀਜ਼ ਕੀਤਾ, ਮਨਦੀਪ ਦਾ ਬਹੁਤ ਸੋਹਣਾ ਗਾਣਾ ਲਿਖਿਆ ਹੋਇਆ ਅਤੇ ਮਿਸਟਰ ਰੂਬਲ ਨੇ ਇਹਦਾ ਮਿਊਜ਼ਿਕ ਕੀਤਾ ਅਤੇ ਤੁਹਾਨੂੰ ਸੁਣਨ ਨੂੰ ਚੰਗਾ ਲੱਗੂਗਾ।
ਹੂੰ ਮਿਊਜ਼ਿਕ ਕੀਤਾ। ਅੱਛਾ, ਕਦੇ ਕਦੇ ਲੱਗਦਾ ਹੈਗਾ ਵੀ ਜ਼ਮਾਨਾ ਜਿਹੜਾ ਹੈਗਾ ਕਈ ਵਾਰੀ ਦਬਾਉਣ ਦੀ ਕੋਸ਼ਿਸ਼ ਵੀ ਕਰਦਾ, ਜੈਲੀ ਨੂੰ ਵੀ ਕੁਝ ਲੋਕਾਂ ਨੇ ਇੰਡਸਟਰੀ ਦੇ ਵਿੱਚ ਦਬਾਉਣ ਦੀ ਕੋਸ਼ਿਸ਼ ਕਰੀ ਵੀ ਯਾਰ ਪਿੱਛੇ ਰਵੇ, ਜੇ ਅੱਗੇ ਆ ਗਿਆ ਫੇਰ ਕੰਮ ਰੋਕੇ।
ਇਸ ਗੀਤ ਦੇ ਵਿੱਚ ਸਾਰਾ ਕੁਝ ਦੱਸਿਆ ਹੋਇਆ, ਤੁਸੀਂ ਸੁਣ ਕੇ ਦੇਖਿਓ, ਇਹ ਤੁਹਾਡੇ ਲਈ ਸਰਪ੍ਰਾਈਜ਼ ਹੈ ਇਹ।
ਨਹੀਂ, ਵੈਸੇ ਕਦੇ ਹੋਇਆ ਇੰਡਸਟਰੀ 'ਚ ਵੀ? ਕਿਉਂਕਿ ਬਹੁਤ ਸਾਰੇ ਲੋਕਾਂ ਦਾ ਗਿਲਾ ਵੀ ਜੈਲੀ ਇੱਕ ਫਿਲਮ ਤੋਂ ਬਾਅਦ ਫਿਲਮਾਂ 'ਚ ਨਹੀਂ ਨਜ਼ਰ ਆਇਆ, ਗਾਣੇ ਘੱਟ ਕਰਦਾ, ਇਹਦੇ ਪਿੱਛੇ ਕੁਛ ਤਾਂ ਰੀਜ਼ਨ ਰਹੇ ਹੁੰਦੇ ਆ।
ਨਹੀਂ ਨਹੀਂ, ਜਿਹਦਾ ਜਿੱਥੇ ਜਿੱਥੇ ਜ਼ੋਰ ਲੱਗਦਾ, ਜਿੰਨਾ ਕੁ ਜੇ ਸਾਨੂੰ ਕੋਈ ਔਫਰ ਵਧੀਆ ਮਿਲਦੀ ਤਾਂ ਅਸੀਂ ਠੁਕਰਾਉਂਦੇ ਥੋੜ੍ਹੀ ਵੀ ਕੋਈ ਗੱਲ ਨਹੀਂ, ਆਪਾਂ ਕਰਾਂਗੇ।
ਹੂੰ
ਅਤੇ ਗੀਤਾਂ ਦਾ ਇਹ ਹੈ ਵੀ ਚਲੋ ਗੀਤ ਆਉਂਦੇ ਜ਼ਰੂਰ ਹੈ, ਵੀ ਜਾਣੀ ਹੁਣ ਇਹ ਹੈ ਵੀ ਸਾਲ ਦੇ ਵਿੱਚ ਅੱਠ ਹੀ ਗੀਤ ਕਰਦੇ ਹਾਂ ਅਸੀਂ, ਅਤੇ ਕਰਦੇ ਤਾਂ ਪਹਿਲਾਂ ਵੀ ਅੱਠੇ ਹੁੰਦੇ ਸੀ, ਹੁਣ ਜਾਣੀ ਗਿਣਤੀ 'ਚ ਨਹੀਂ ਆਉਂਦੇ ਕਈ ਵਾਰੀ, ਅਤੇ ਨਾਲ ਦੀ ਨਾਲ ਦੇਈ ਜਾਂਦੇ, ਕੰਟੀਨਿਊ ਰੱਖਦੇ ਹਾਂ, ਕੋਸ਼ਿਸ਼ ਕਰਦੇ ਹੁੰਦੇ।
ਠੀਕ ਹੈ, ਠੀਕ ਹੈ। ਮੈਂ ਮੈਂ ਚਾਹੁੰਦਾ ਉਹ ਗਾਣਾ ਜਿਹਨੇ ਸਾਰੀ ਦੁਨੀਆ ਦੇ ਵਿੱਚ ਤੁਹਾਡਾ ਇੰਨੀ ਡੌਲਿਆਂ 'ਚ ਜਾਨ ਥੰਮ ਦਈ ਦਾ ਤੂਫਾਨ।
ਹਾਂਜੀ, ਉਹ ਸੀ।
ਹੋ ਇੰਨੀ ਡੌਲਿਆਂ 'ਚ ਜਾਨ ਥੰਮ ਦੇਈਦਾ ਤੂਫਾਨ, ਇੰਨੀ ਡੌਲਿਆਂ 'ਚ ਜਾਨ ਥੰਮ ਦੇਈਦਾ ਤੂਫਾਨ, ਵਰ ਜਾਂਦੇ ਆ ਬੱਦਲ ਵਾਂਗੂ ਨਹੀਂਓ ਗੱਜਦੇ ਜਿੱਥੋਂ ਲੰਘੀਦਾ। ਲੰਘੀਦੇ ਐਵੇਂ ਨੀ ਲੋਕੀ ਰਾਹ ਛੱਡਦੇ ਜਿੱਥੋਂ ਲੰਘੀਦਾ।
ਕਿਆ ਬਾਤ ਹੈ ਬਾਈ, ਤੁਹਾਡਾ ਅੱਜ ਖੁੱਲ੍ਹਾ ਜਿਹਾ ਟਾਈਮ ਲੈਣਾ ਸੀ, ਦਸ ਕੁ ਮਿੰਟ ਹੋਰ।
ਹਾਂਜੀ ਹਾਂ, ਕੋਈ ਨਹੀਂ, ਆਪਾਂ ਆਪਾਂ ਵੀ ਪੂਰਾ ਟਾਈਮ ਕੱਢ ਕੇ ਆਏ, ਕੋਈ ਗੱਲ ਨਹੀਂ।
ਤੇ ਘੁੰਮਣ ਬਾਈ, ਕਿਆ ਬਾਤ ਹੈ। ਤੇ ਘੁੰਮਣ ਬਾਈ ਦੇ ਨਾਲ ਇਸ ਗਾਣਾ ਬਹੁਤ ਜੁੜਿਆ ਹੋਇਆ, ਤਾਂ ਉਹ ਮੈਂ ਚਾਹੁੰਦਾ ਕਹਾਣੀ ਜ਼ਰੂਰ ਸੁਣਾਓ, ਕਿਉਂਕਿ ਬਾਈ ਚੜ੍ਹਦੀ ਜਵਾਨੀ ਦੇ ਵਿੱਚ ਹੀ ਸਾਥੋਂ ਦੂਰ ਹੋ ਗਿਆ।
ਘੁੰਮਣ ਬਾਈ ਨੂੰ ਪਰਮਾਤਮਾ ਆਪਣੇ ਸਵਰਗਾਂ 'ਚ ਜਗ੍ਹਾ ਦੇਵੇ, ਬਹੁਤ ਵਧੀਆ ਇਨਸਾਨ ਸੀ।
ਹੂੰ
ਔਰ ਉਸ ਬੰਦੇ ਨੇ ਕਦੇ ਨੋਨ ਵੈਜ ਨਹੀਂ ਸੀ ਖਾਧਾ ਹੈ ਨਾ, ਸਰੀਰ ਐਨ ਵਧੀਆ ਰੱਖਿਆ ਹੋਇਆ ਸੀ।
ਠੀਕ ਹੈ ਜੀ।
ਉਹ ਡੌਲਾ ਕਦੇ ਦੇਖਿਆ ਹੀ ਨਹੀਂ ਸੀ ਅਸੀਂ ਇੱਦਾਂ ਦਾ, ਐਨਾ ਡੌਲਾ ਉਹਨਾਂ ਦਾ ਵੱਡਾ ਸੀ।
ਹੂੰ ਹੂੰ ਉਹ ਗਾਣਾ ਵੀ
ਅਤੇ ਮਿਲਣਸਾਰ ਉਹ ਗਾਣੇ ਦਾ ਇੱਦਾਂ ਹੋਇਆ ਵੀ ਪਹਿਲਾਂ ਛੋਟਾ ਘੁੰਮਣ ਸੀ, ਉਹਨਾਂ ਤੋਂ ਛੋਟਾ ਭਰਾ, ਅਤੇ ਉਹਨਾਂ ਨੂੰ ਲਿਆ ਸੀ ਵਿੱਚ, ਉਹਨਾਂ ਦੇ ਮਿੱਤਰਚਾਰੇ ਨੇ ਜਿੰਨੇ ਵੀ ਹੈ ਸੀ ਉਹਨਾਂ ਨੂੰ ਲਿਆ ਸੀ।
ਠੀਕ ਹੈ ਜੀ,
ਅਤੇ ਘੁੰਮਣ ਬਾਈ ਦੇਖਣ ਆਇਆ ਵੈਸੇ ਸ਼ੂਟਿੰਗ, ਅਤੇ ਕਮਲ ਬੋਪਾਰਾਏ ਸਾਹਿਬ ਸਾਡੇ ਪ੍ਰੋਡਿਊਸਰ ਸਾਹਿਬ ਐਂਜਲ ਰੈਕੋਰਡ ਦੇ ਮਾਲਕ, ਅਤੇ ਉਹਨਾਂ ਨੇ ਦੇਖਿਆ ਵੀ ਬੰਦਾ ਯਾਰ ਇਹ ਬੜਾ ਘੈਂਟ ਲੱਗ ਰਿਹਾ ਵੀ ਇਹਦੀ ਬੋਡੀ ਬੂਡੀ ਐਨ ਵਧੀਆ ਹੋਇਆ ਨਾ।
ਠੀਕ ਹੈ, ਹੂੰ
ਉਹਨੂੰ ਪੁੱਛਿਆ ਬਾਈ ਨੂੰ ਹੈ ਨਾ, ਉਹ ਪਹਿਲਾਂ ਤਾਂ ਕਹਿੰਦਾ ਯਾਰ ਮੇਰੇ ਤੋਂ ਹੋਣਾ ਨਹੀਂ, ਕਹਿੰਦਾ ਵੀ ਨਹੀਂ ਅਸੀਂ ਕਰਵਾ ਲੈਣਾ।
ਠੀਕ ਹੈ,
ਅਤੇ ਉਹ ਗਾਣੇ ਦੇ ਵੀ ਵੀ ਚਾਰ ਚੰਨ ਵਾਲਾ ਕੰਮ ਹੋ ਗਿਆ ਉਹਦੇ 'ਤੇ ਨਾ, ਵੀ ਇੱਕ ਤਾਂ ਗਾਣਾ ਉੱਦਾਂ ਦਾ ਸੀ ਅਤੇ ਫਿੱਟ ਉਹਨਾਂ ਨੂੰ ਪੂਰਾ ਬੈਠ ਗਿਆ ਉਹ ਗਾਣਾ, ਅਤੇ ਉਹ ਗਾਣੇ ਦੀ ਬਹੁਤ ਚਰਚਾ ਹੋਈ ਉਸ।
ਹੂੰ ਹੂੰ। ਅੱਛਾ ਬਾਈ, ਇੱਕ ਗੱਲ ਹੋਰ ਆ ਵੀ ਚੜ੍ਹੀ ਜਵਾਨੀ ਦੇ ਵਿੱਚ ਸਾਡੇ ਕੋਲ ਨਾ ਪਿਛਲੇ ਜਿਹੜੇ ਦੋ ਚਾਰ ਮਹੀਨੇ ਰਹੇ ਬੜੇ ਖਤਰਨਾਕ ਰਹੇ ਆ, ਭੱਲਾ ਸਾਹਿਬ, ਜਵੰਦਾ ਵੀਰ, ਘੁੰਮਣ ਵੀਰ, ਤਾਂ ਬਹੁਤ ਸਾਰੇ ਲੋਕ ਚਲੇ ਗਏ।
ਜੀ ਜੀ
ਤਾਂ ਮੈਂ ਕੱਲ੍ਹ ਪਰਸੋਂ ਤੁਸੀਂ ਪੋਸਟ ਪਾਈ ਜਵੰਦਾ ਵੀਰ ਦੀ, ਤੁਹਾਨੂੰ ਉਹ ਬਹੁਤ ਸਤਿਕਾਰ ਦੇ ਰਿਹਾ, ਤਾਂ ਆ ਕਿਤੇ ਨਾ ਕਿਤੇ ਉਹ ਚੀਜ਼ਾਂ ਤੰਗ ਕਰਦੀਆਂ ਨੇ ਵੀ ਇੱਕ ਕਲਾਕਾਰ ਜਦੋਂ ਜਵਾਨੀ ਦੇ ਵਿੱਚ ਚਲਿਆ ਜਾਂਦਾ, ਉਹਦਾ ਪਰਿਵਾਰ ਪਿੱਛੇ, ਜਾਂ ਇਹ ਸਾਰੀਆਂ ਚੀਜ਼ਾਂ ਤੁਸੀਂ ਮਹਿਸੂਸ ਤਾਂ ਕਰਦੇ ਹੋ ਐਜ਼ ਅ ਆਰਟਿਸਟ we, as a ਇਨਸਾਨ ਵੀ?
ਹਾਂਜੀ ਹਾਂਜੀ। ਦੇਖੋ, ਜਿਹੜਾ ਘਾਟਾ ਤਾਂ ਪਰਿਵਾਰ ਨੂੰ ਪਿਆ ਹੈ ਨਾ, ਉਹ ਤਾਂ ਕਦੇ ਪੂਰਾ ਹੁੰਦਾ ਹੀ ਨਹੀਂ ਹੈ, ਕਿਉਂਕਿ ਇੱਕ ਇੱਕ ਜੀਅ ਦਾ ਘਰਾਂ ਦੇ ਵਿੱਚ ਜਾਣਾ ਹੈ ਨਾ, ਵੀ ਸਾਨੂੰ ਵੀ ਪਤਾ ਵੀ ਮੇਰੇ ਵੀ ਬ੍ਰਦਰ ਦੀ ਡੈਥ ਹੋ ਗਈ ਸੀ, ਸਾਨੂੰ ਪਤਾ ਵੀ ਉਹ ਘਾਟਾਂ ਕਿਤੇ ਨਾ ਕਿਤੇ ਸਾਨੂੰ ਰੜਕਦੀਆਂ ਰਹਿੰਦੀਆਂ ਹੁੰਦੀਆਂ।
ਹੂੰ
ਅਤੇ ਉਹਨਾਂ ਲਈ ਤਾਂ ਬਹੁਤ ਵੱਡਾ, ਕਿਉਂਕਿ ਬਹੁਤ ਵੱਡਾ ਦੁੱਖ ਹੈ। ਅਤੇ ਹਾਲੇ ਤਾਂ ਉਮਰ ਵੀ ਕੁਛ ਨਹੀਂ ਹੈਗੀ, ਛੋਟੇ ਛੋਟੇ ਬੱਚੇ ਆ, ਘਰ ਦੇ ਵਿੱਚ ਡੈਡੀ ਸੀ ਉਹਨਾਂ ਦੇ, ਉਹਨਾਂ ਦੀ ਵੀ ਡੈਥ ਹੋ ਗਈ ਸੀ, ਕੋਈ ਵੱਡਾ ਰਹੀ ਨਹੀਂ ਉਹਨਾਂ ਦਾ ਹੈ ਨਾ, ਉਹ ਤੋਂ ਵੱਡਾ।
ਹੂੰ ਬਿਲਕੁਲ। ਤੁਹਾਡੇ ਤੁਹਾਡੇ ਨਾਲ ਕਿੰਨੀਆਂ ਕੁ ਮੁਲਾਕਾਤਾਂ ਹੋਈਆਂ?
ਸਾਡੇ ਨਾਲ ਤਕਰੀਬਨ ਕਈ ਸ਼ੋਆਂ 'ਚ ਅਸੀਂ ਟੱਕਰ ਗਏ ਜਾਂ ਕਈ ਮਿੱਤਰਚਾਰੀਆਂ ਦਾ ਕੋਈ ਪ੍ਰੋਗਰਾਮ ਹੁੰਦਾ ਸੀ ਵੀ ਉਹਨੂੰ ਬੁੱਕ ਹੋਇਆ ਹੁੰਦਾ ਸੀ ਪ੍ਰੋਗਰਾਮ, ਜਾਂ ਕਈ ਵਾਰੀ ਸਾਡਾ ਹੁੰਦਾ ਸੀ, ਤਾਂ ਉੱਥੇ ਸਾਡੇ ਮੇਲੇ ਹੋ ਜਾਂਦੇ ਸੀ।
ਹੂੰ ਹੂੰ ਪਰ ਬਾਈ ਉਹ ਉਹ ਵੀਡੀਓ ਮੈਨੂੰ ਬਹੁਤ ਇਮੋਸ਼ਨਲ ਕਰਦੀ ਹੈ ਜਿੱਥੇ ਤੁਹਾਡਾ ਗਾਣਾ ਗਾ ਰਿਹਾ ਪਹਿਲਾ ਵਰਗਾ ਵੇ ਮੇਰੇ ਵਿੱਚ ਮੋਹ ਹੈ ਨਹੀਂ, ਕਿਉਂਕਿ ਮੈਨੂੰ ਲੱਗਦਾ ਕਿਤੇ ਨਾ ਕਿਤੇ ਤੁਸੀਂ ਵੀ ਜ਼ਰੂਰ ਅੱਖ ਭਰੀ ਹੋਣੀ ਆ ਵੀ ਯਾਰ ਮੇਰਾ ਗਾਣਾ ਗਾਉਂਦਾ ਬੰਦਾ ਇੱਦਾਂ।
ਹਾਂ, ਅਤੇ ਮੈਨੂੰ ਦੱਸਿਆ ਸੀ ਉਹ ਕਨੇਡਾ ਉਹਨਾਂ ਦਾ ਉਹ ਸੀ ਆਪਣੇ ਟੂਰ ਸੀ ਉਹਨਾਂ ਦਾ ਲੱਗਿਆ ਹੋਇਆ, ਆਪਣੇ ਕੁਲਵਿੰਦਰ ਬਿੱਲਾ ਅਤੇ ਇਹਦਾ ਜਵੰਦੇ ਦਾ, ਅਤੇ ਮੈਨੂੰ ਟੈਗ ਕਰਿਆ ਕਿਸੇ ਨੇ ਹੈ ਨਾ, ਅਤੇ ਮੈਨੂੰ ਬੜਾ ਸੋਹਣਾ ਲੱਗਿਆ।
ਜੀ ਜੀ
ਮੈਂ ਕਿਹਾ ਯਾਰ ਚਲੋ ਸਾਡੀ ਗਾਈ ਹੋਈ ਚੀਜ਼ ਵੀ ਚਲੋ ਪਸੰਦ ਆਈ ਹੈ ਨਾ, ਵੀ ਇਹ ਸੁਰੀਲੇ ਬੰਦੇ ਨੇ, ਅਤੇ ਬੜਾ ਮਾਣ ਮਹਿਸੂਸ ਹੋਇਆ ਉਸ ਚੀਜ਼ ਦਾ।
ਠੀਕ ਹੈ। ਤੇ ਉਹ ਉਹ ਮੈਂ ਚਾਹੁੰਦਾ ਉਹ ਗੀਤ ਵੀ ਤੁਹਾਡਾ ਬਾਕਮਾਲ ਆ ਢੋਲਾ, ਜੇ ਉਹਦੇ ਵੀ ਚੰਦ ਬੋਲ, ਕਿਉਂਕਿ ਮੈਂ ਹਾਲ ਹੀ ਦੇ ਵਿੱਚ ਸੁੱਖੀ ਖਾਨ ਦਾ ਇੰਟਰਵਿਊ ਵੀ ਸ਼ਾਇਦ ਤੁਹਾਡੇ ਤੱਕ ਪਹੁੰਚਿਆ ਹੋਵੇ ਕਰਿਆ, ਤੇ ਉਹ ਪਰਿਵਾਰ ਅੱਜ ਹਾਲਾਤ ਜੂਝ ਰਿਹਾ, ਤਾਂ ਉਹ ਗਾਣਾ ਵੀ ਜ਼ਰੂਰ ਮੈਂ ਕਹਿੰਦਾ ਸੁਣਾਓ।
ਹਾਂਜੀ। ਅੱਛਾ ਜੀ, ਅੱਛਾ। ਹੂੰ ਹੂੰ। ਹਾਂਜੀ, ਈਦੂ ਸਾਹਿਬ ਨੇ ਅਸੀਂ ਨਾਲ ਗਾਇਆ ਸੀ, ਮੈਂ ਉਹ ਕਹੂੰਗਾ ਵੀ ਮੈਂ ਉਹਨਾਂ ਦੇ ਨਾਲ ਗਾਇਆ ਸੀ ਕਿਉਂਕਿ ਉਹ ਉਹਨਾਂ ਦੀ ਆਵਾਜ਼ ਵੀ ਵੱਖਰੀ ਸੀ।
ਬਿਲਕੁਲ।
ਅਤੇ ਉਹ ਸੀ ਗਾਣਾ, ਪਹਿਲਾਂ ਵਰਗਾ ਵੇ ਮੇਰੇ ਵਿੱਚ ਮੋਹ ਹੈ ਨੀ, ਦੱਸ ਕਿੱਥੇ ਗਿਆ ਵੇ ਤੇਰਾ ਪਿਆਰ ਢੋਲਾ।
ਪਹਿਲਾਂ ਵਰਗਾ ਵੇ ਮੇਰੇ,
ਹੋ ਗੱਲ ਗੱਲ ਤੇ ਝਿੜਕਾਂ ਮਾਰ ਦੇਵੇ, ਮਾਰ ਦੇਵੇ, ਮਾਰ ਦੇਵੇ, ਗੱਲ ਗੱਲ ਤੇ ਝਿੜਕਾਂ ਮਾਰ ਦੇਵੇ, ਝਿੜਕਾਂ ਮਾਰ ਵੇ ਦਈਨਾ ਮਾਰ ਢੋਲਾ।
ਕਿਆ ਬਾਤ ਹੈ ਬਾਈ, ਬਹੁਤ ਅਸੀਂ ਤਾਂ ਉਸ ਜ਼ੋਨ 'ਚ ਹੀ ਚਲੇ ਗਏ ਜਦੋਂ ਤੁਹਾਡੇ ਤੁਹਾਡੇ ਢੋਲਾ, ਤਵੀਤ, ਰੁਮਾਲ।
ਆਏ ਹਾਏ, ਚਲੋ ਵੈਰੀ ਨਾਈਸ। ਫਿਰ ਸਾਰੇ ਗਾਣੇ ਚੇਤੇ ਕਰੀ ਬੈਠਾ ਸੰਦੀਪ ਹੈਂ।
ਨਹੀਂ ਨਹੀਂ ਬਾਈ, ਇਹ ਇਹ ਮੈਨੂੰ ਕਾਰਨ ਕੀ ਆ ਕਿ ਹੁਣ ਜਿਹੜੇ ਗਾਣੇ ਨੇ ਨਾ, ਸਾਨੂੰ ਉਹ ਗਾਣੇ ਸੁਣਾਏ ਜਾਂਦੇ ਨੇ ਜਿਹੜੇ ਸਾਡੇ ਮਤਲਬ ਦੇ ਨਹੀਂ, ਮਹਿੰਗੀਆਂ ਮਹਿੰਗੀਆਂ ਗੱਡੀਆਂ ਵਾਲੇ, ਮਹਿੰਗੀਆਂ ਮਹਿੰਗੀਆਂ ਘੜੀਆਂ ਵਾਲੇ, ਕਿਉਂਕਿ ਪਿੰਡਾਂ ਵਾਲਿਆਂ ਕੋਲੇ ਦੋਵੇਂ ਹੀ ਘੱਟ ਹੁੰਦਾ ਸਿਸਟਮ ਇਹ, ਸਾਨੂੰ ਉਹੋ ਜਿਹੇ ਠੀਕ ਲੱਗਦੇ ਆ।
ਹਾਂ, ਮੈਂ ਤੁਹਾਡੀ ਡੇਲੀ ਪੋਸਟ 'ਤੇ ਮੈਂ ਦੇਖਦਾ ਰਹਿੰਦਾ ਤੁਹਾਡਾ ਬੋਲਣ ਦਾ ਬਹੁਤ ਲਹਿਜ਼ਾ ਵਧੀਆ ਅਤੇ ਗੱਲਾਂ ਵੀ ਤੁਸੀਂ ਬਹੁਤ ਖਰੀਆਂ ਖਰੀਆਂ ਕਰਦੇ ਆ, ਕਿਆ ਬਾਤ ਹੈ। ਸੋ ਸਾਡਾ ਗਾਣਾ ਪ੍ਰਮੋਟ ਜ਼ਰੂਰ ਕਰਨਾ ਤੁਸੀਂ ਇਹ, ਅਤੇ ਇਹ ਪਹੁੰਚਣਾ ਚਾਹੀਦਾ ਹਰੇਕ ਉਹਦੇ 'ਤੇ।
ਨਹੀਂ ਬਿਲਕੁਲ ਬਿਲਕੁਲ ਬਾਈ, ਨਹੀਂ ਚੰਗੀ ਚੀਜ਼ ਆ, ਕਿਉਂਕਿ ਮੇਰੀ ਗੱਲ ਇਹ ਆ ਵੀ ਵੀਰ ਹੋਣਾ ਦੀ ਵੀ ਬਹੁਤ ਸੋਹਣੀ ਗੱਲ ਆ ਵੀ ਇਹੋ ਜਿਹੇ ਜਿਹੜੇ ਕਲਾਕਾਰ ਨੇ ਬਾਈ, ਲੱਗਦਾ ਹੈਗਾ ਅੱਜ ਦੀ ਜਿਹੜੀ ਆਡੀਅੰਸ ਆ, ਜਦੋਂ ਉਹਨਾਂ ਦੇ ਮੈਸੇਜ ਜਾਂ ਚਿੱਠੀਆਂ ਅੱਜ ਵੀ ਤੁਹਾਡੇ ਤੱਕ ਪਹੁੰਚਦੀਆਂ ਨੇ, ਕਿਤੇ ਨਾ ਕਿਤੇ ਲੱਗਦਾ ਵੀ ਯਾਰ ਜੈਲੀ ਸਿਆਂ ਨਹੀਂ ਦੁਬਾਰਾ ਕੰਘਾ ਕੁੰਗਾ ਮਾਰਦੇ ਹੋ, ਮੁੱਛਾਂ ਮਾਛਾਂ ਖੜੀਆਂ ਕਰਦੇ ਹੋ, ਵੀ ਠੀਕ ਆ ਬਈ ਕੰਮ ਓਕੇ, ਐਡੀ ਗੱਲ ਨਹੀਂ।
ਤੋ ਹਾਂ, ਨਹੀਂ ਨਹੀਂ, ਜਦੋਂ Facebook ਖੋਲ੍ਹੀ ਦੇ ਜਾਂ ਹੋਰ ਸਨੈਪਚੈਟ 'ਤੇ ਜਾਂ ਹੋਰ ਕਿਤੇ ਵੀ ਜਿਹੜੇ ਵੀ ਸੋਸ਼ਲ ਮੀਡੀਆ 'ਤੇ ਬਣਾ ਹੈਗਾ ਉਹ ਅਤੇ ਅਕਾਊਂਟ ਬਣਿਆ ਹੋਇਆ, ਉਹਦੇ 'ਤੇ ਮੈਸੇਜ ਆਉਂਦੇ ਰਹਿੰਦੇ, ਹਾਂ ਬਾਈ ਯਾਰ ਆਹ ਇੱਦਾਂ ਦਾ ਗਾਣਾ ਕਰੋ ਯਾਰ, ਇੱਦਾਂ ਦਾ ਗਾਣਾ ਕਰੋ ਯਾਰ, ਇੱਦਾਂ ਦਾ ਗਾਣਾ ਕਰੋ, ਵੀ ਕਈ ਗਾਣੇ ਲਿਖਾ ਦਿੰਦੇ ਆ ਥੱਲੇ, ਫਿਰ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ ਵੀ ਚਲੋ ਸਾਨੂੰ ਪਿਆਰ ਕਰਦੇ ਨੇ ਲੋਕੀ ਸਾਰੇ।
ਹੂੰ ਹੂੰ ਇਹ ਵੱਡੀ ਗੱਲ ਆ ਬਾਈ।
ਹਾਂ, ਬਹੁਤ ਵੱਡੀ ਗੱਲ ਹੈ ਸਾਡੇ ਲਈ।
ਹੁਣ ਜੇ ਕਿਹੋ ਜਿਹਾ ਤੁਸੀਂ ਮਤਲਬ ਆਖਰੀ ਜਿਹੀਆਂ ਗੱਲਾਂ ਨੇ, ਹੁਣ ਕਿਹੋ ਜਿਹਾ ਮਿਊਜ਼ਿਕ ਅੱਗੇ ਲੈ ਕੇ ਆ ਰਹੇ ਹੋ ਜਾਂ ਇੱਕ ਉਮੀਦ ਆ, ਕਿਉਂਕਿ ਵੈਡਿੰਗ ਸੀਜ਼ਨ ਆ, ਤਾਂ ਤੁਹਾਡੇ ਤੋਂ ਦਰਸ਼ਕਾਂ ਨੂੰ ਕਿਹੋ ਜਿਹੀ ਆਸ ਰੱਖਣੀ ਚਾਹੀਦੀ ਹੈ, ਕਿਹੋ ਜਿਹਾ ਉਹੀ ਪੁਰਾਣਾ ਜੈਲੀ ਆ ਰਿਹਾ ਜਿਹੜਾ ਦੋ ਹਜ਼ਾਰ ਅੱਠ ਨੌ ਦਸ ਦੀਆਂ ਗੱਲਾਂ ਨੇ ਜਿਹੜੀਆਂ?
ਦੇਖੋ, ਗਾਇਕੀ ਤਾਂ ਉਹੀ ਉੱਦਾਂ ਦੀ ਉਹ ਹੈ ਅਤੇ ਵਿੱਚ ਹੁਣ ਗੀਤ ਨਵੇਂ ਹੁੰਦੇ ਆ, ਹੈ ਨਾ, ਉਸ ਹਿਸਾਬ ਨਾਲ ਢਾਲ ਲਈਦਾ ਆਪਣੇ ਆਪ ਨੂੰ।
ਹੂੰ ਨਹੀਂ ਤੁਸੀਂ ਵੀ ਵਿੱਚ ਜੇ ਹੁਣ ਅਸਲੇ ਜਿਹੇ ਵਾਲੇ ਕੱਢੇ ਦੋ ਚਾਰ, ਇਹ ਇਹ ਮਜਬੂਰੀ ਬਣ ਗਈ ਸੀ ਕਿ ਕੀ ਸੀਗਾ ਚੱਕਰ?
ਨਹੀਂ, ਚੱਲਦੇ ਆ, ਪਰ ਆਪਾਂ ਨੇ ਰੱਖਿਆ ਰੁੱਖਿਆ ਹੈ ਨਹੀਂ ਕਦੇ ਅਸਲਾ, ਅਤੇ ਚੱਲਦਾ ਰਹਿੰਦਾ ਤਾਂ ਚਲੋ ਰੂਟੀਨ 'ਚ ਹੈ ਨਾ।
ਨਹੀਂ ਨਹੀਂ ਚਲੋ ਬਹੁਤ ਵਧੀਆ ਜੀ।
ਹਾਂ
ਤੇ ਜਾਂਦੇ ਜਾਂਦੇ ਜੇ ਕੋਈ ਨਵਾਂ ਗੀਤ ਆ, ਜੇ ਕੋਈ ਉਹਦੀ ਇੱਕ ਅੱਧੀ ਲਾਈਨ ਦਰਸ਼ਕਾਂ ਨੂੰ ਹਿੰਟ ਜਿਹਾ ਦੇ ਦਿਓ ਵੀ ਤਿਆਰ ਜੀ ਕਰ ਲੈਣ ਵੀ ਜੁੱਤੀ ਥੱਲੇ ਵਾਲਾ ਕੰਮ ਹੋ ਰਿਹਾ।
ਹਾਂ, ਜੁੱਤੀ ਥੱਲੇ ਗੀਤ ਬਹੁਤ ਵਧੀਆ, ਇਹ ਤੁਹਾਨੂੰ ਇੱਕ ਸਰਪ੍ਰਾਈਜ਼ ਹੈ ਵੀ ਤੁਸੀਂ ਸੁਣਨਾ ਜ਼ਰੂਰ ਹੈ। ਸੁਣ ਕੇ ਨਹੀਂ ਫਿਰ ਉਹ ਫਿਰ ਪਹਿਲੀ ਦੀਵਾਲੀ ਤੋਂ ਪਹਿਲਾਂ ਪਟਾਕੇ ਵਾਲਾ ਕੰਮ ਹੋ ਜਾਂਦਾ ਹੈ ਨਾ, ਅਤੇ ਜ਼ਰੂਰ ਸੁਣਨਾ ਤੁਸੀਂ ਜੁੱਤੀ ਥੱਲੇ।
ਠੀਕ ਹੈ, ਧੰਨਵਾਦ ਬਾਈ ਜੀ।
Thank
ਤੇ ਪਰਿਵਾਰ ਬਾਰੇ ਤੁਸੀਂ ਅੱਜ ਮਾਣਕ ਸਾਹਿਬ ਦੇ ਗ੍ਰਹਿ ਵਿਖੇ ਆਏ ਹੋ, ਤਾਂ ਇਸ ਪਰਿਵਾਰ ਬਾਰੇ ਕੀ ਕਹਿਣਾ, ਯੁੱਧਵੀਰ ਬਾਰੇ ਖਾਸ ਤੌਰ ਤੇ ਜਿਵੇਂ ਉਹਨਾਂ ਨੇ ਰਿਕਵਰ ਕਰਿਆ?
ਦੇਖੋ ਜੀ, ਇਹ ਪਰਿਵਾਰ ਬਹੁਤ, ਮੈਂ ਤਾਂ ਸ਼ੁਰੂ ਤੋਂ ਹੀ ਜਾਣਦਾ ਹੈ ਨਾ, ਜਿੰਨੀ ਕੁ ਮੇਰੀ ਉਹ ਹੋਈ ਹੈ, ਮੈਂ ਪਹਿਲਾਂ ਵੀ ਮਾਣਕ ਸਾਹਿਬ ਨੂੰ, ਵੱਡੇ ਮਾਣਕ ਸਾਹਿਬ ਨੂੰ ਮਿਲਦਾ ਰਿਹਾ ਅਤੇ ਮਾਤਾ ਹੁਣਾਂ ਨੂੰ, ਯੁੱਧੀ ਨਾਲ ਮੇਰਾ ਬਹੁਤ ਪ੍ਰੇਮ ਹੈ ਬਾਈ ਨਾਲ, ਅਤੇ ਸ਼ਕਤੀ ਭੈਣ ਸਾਡੀ ਅਤੇ ਬਾਕੀ ਮਨਦੀਪ ਹੁਣੀ ਸਾਰੇ ਜੁੜੇ ਆ।
ਠੀਕ ਹੈ ਜੀ,
ਸਾਰੇ ਸਾਰਿਆਂ ਨੇ ਬਹੁਤ ਸਤਿਕਾਰ ਦਿੱਤਾ, ਤੋ ਅਸੀਂ ਵੀ ਉਸ ਸਤਿਕਾਰ ਦਾ ਮੁੱਲ ਮੋੜਨ ਦੀ ਕੋਸ਼ਿਸ਼ ਕਰਾਂਗੇ।
ਧੰਨਵਾਦ ਬਾਈ ਜੀ।
Thank you ਜੀ।
ਓਕੇ ਜੀ। ਸੋ ਇਹ ਸਨ ਜੈਲੀ ਵੀਰ, ਤਾਂ ਇਹਨਾਂ ਦਾ ਗਾਣਾ ਜਲਦ ਆ ਰਿਹਾ ਤਾਂ ਤੁਸੀਂ ਉਸ ਨੂੰ ਵੀ ਪਿਆਰ ਦੇਣਾ। ਤੇ ਜੈਲੀ ਵੀਰ ਜਿਸ ਤਰ੍ਹਾਂ ਦੇ ਨਾਲ ਮਿਊਜ਼ਿਕ ਇੰਡਸਟਰੀ ਦੇ ਵਿੱਚ ਅ, ਅੱਜ ਵੀ ਉਹਨਾਂ ਨੂੰ ਪਿਆਰ ਕੀਤਾ ਜਾਂਦਾ, ਹਮੇਸ਼ਾ ਉਹਨਾਂ ਦੀ ਗਾਇਕੀ ਵੀ ਤਾਜ਼ਾ ਤੇ ਵੀਰ ਹੋਣਾ ਦਾ ਜਿਹੜਾ ਅੰਦਾਜ਼ ਆ ਉਹ ਵੀ ਬੜਾ ਬਾਕਮਾਲ ਆ। ਉਮੀਦ ਹੈ ਕਿ ਜੈਲੀ ਬਾਈ ਦਾ ਜਿਹੜਾ ਨਵਾਂ ਪ੍ਰੋਜੈਕਟ ਆ ਰਿਹਾ, ਦਰਸ਼ਕ ਉਸ ਨੂੰ ਢੇਰ ਸਾਰਾ ਪਿਆਰ ਦੇਣਗੇ। ਕੈਮਰਾਮੈਨ ਰਕੇਸ਼ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ। ਧੰਨਵਾਦ।